ਗੌਂਡ ਮਹੱਲਾ ਪੰਜਵਾਂ। Naam Niranjan Neer Narayan, ਰਸਨਾ ਸਿਮਰਤ ਪਾਪ ਬਲਾਇਨ। ਰਹਾਉ। ਨਾਰਾਇਣ ਸਭ ਮਾਹਿ ਨਿਵਾਸ, ਨਾਰਾਇਣ ਕਟ ਕਟ ਪ੍ਰਕਾਸ਼। ਨਾਰਾਇਣ ਕਹਤੇ ਨਰਕ ਨ ਜਾਏ, ਨਾਰਾਇਣ ਸੇਵ ਸਗਲ ਫਲ ਪਾਹੇ। ਨਾਰਾਇਣ ਮਨ ਮਾਹਿ ਆਧਾਰ, ਨਾਰਾਇਣ ਬੋਹਿਥ ਸੰਸਾਰ। ਨਾਰਾਇਣ ਕਹਿਤ ਜਮ ਭਾਗ ਪਲਾਇਨ, ਨਾਰਾਇਣ ਦੰਤ ਭਾਨੇ ਡਾਇਨ। ਨਾਰਾਇਣ ਸਦ ਸਦ ਬਖਸਿੰਦ, ਨਾਰਾਇਣ ਕੀਨੇ ਸੂਖ ਅਨੰਦ। ਨਾਰਾਇਣ ਪ੍ਰਗਟ ਕੀਨੋ ਪ੍ਰਤਾਪ, ਨਾਰਾਇਣ ਸੰਤ ਕੋ ਮਾਈ ਬਾਪ। ਨਾਰਾਇਣ ਸਾਧ ਸੰਗ ਨਰਾਇਣ, ਬਾਰੰਬਾਰ ਨਾਰਾਇਣ ਗਾਇਨ। ਬਸਤ ਗੋਚਰ ਗੁਰ ਮਿਲ ਲੇਹੀ, ਨਾਰਾਇਣ ਓਟ ਨਾਨਕ ਦਾਸ ਗਹੀ। ਗੌਂਡ ਮਹੱਲਾ ਪੰਜਵਾਂ। Naam Niranjan Neer Narayan, ਰਸਨਾ ਸਿਮਰਤ ਪਾਪ ਬਲਾਇਨ। ਰਹਾਉ। ਨਾਰਾਇਣ ਸਭ ਮਾਹਿ ਨਿਵਾਸ, ਨਾਰਾਇਣ ਕਟ ਕਟ ਪ੍ਰਕਾਸ਼। ਨਾਰਾਇਣ ਕਹਤੇ ਨਰਕ ਨ ਜਾਏ, ਨਾਰਾਇਣ ਸੇਵ ਸਗਲ ਫਲ ਪਾਹੇ। ਨਾਰਾਇਣ ਮਨ ਮਾਹਿ ਆਧਾਰ, ਨਾਰਾਇਣ ਬੋਹਿਥ ਸੰਸਾਰ। ਨਾਰਾਇਣ ਕਹਿਤ ਜਮ ਭਾਗ ਪਲਾਇਨ, ਨਾਰਾਇਣ ਦੰਤ ਭਾਨੇ ਡਾਇਨ। ਨਾਰਾਇਣ ਸਦ ਸਦ ਬਖਸਿੰਦ, ਨਾਰਾਇਣ ਕੀਨੇ ਸੂਖ ਅਨੰਦ। ਨਾਰਾਇਣ ਪ੍ਰਗਟ ਕੀਨੋ ਪ੍ਰਤਾਪ, ਨਾਰਾਇਣ ਸੰਤ ਕੋ ਮਾਈ ਬਾਪ। ਨਾਰਾਇਣ ਸਾਧ ਸੰਗ ਨਰਾਇਣ, ਬਾਰੰਬਾਰ ਨਾਰਾਇਣ ਗਾਇਨ। ਬਸਤ ਗੋਚਰ ਗੁਰ ਮਿਲ ਲੇਹੀ, ਨਾਰਾਇਣ ਓਟ ਨਾਨਕ ਦਾਸ ਗਹੀ। ਗੌਂਡ ਮਹੱਲਾ ਪੰਜਵਾਂ। Naam Niranjan Neer Narayan, ਰਸਨਾ ਸਿਮਰਤ ਪਾਪ ਬਲਾਇਨ। ਰਹਾਉ। ਨਾਰਾਇਣ ਸਭ ਮਾਹਿ ਨਿਵਾਸ, ਨਾਰਾਇਣ ਕਟ ਕਟ ਪ੍ਰਕਾਸ਼। ਨਾਰਾਇਣ ਕਹਤੇ ਨਰਕ ਨ ਜਾਏ, ਨਾਰਾਇਣ ਸੇਵ ਸਗਲ ਫਲ ਪਾਹੇ। ਨਾਰਾਇਣ ਮਨ ਮਾਹਿ ਆਧਾਰ, ਨਾਰਾਇਣ ਬੋਹਿਥ ਸੰਸਾਰ। ਨਾਰਾਇਣ ਕਹਿਤ ਜਮ ਭਾਗ ਪਲਾਇਨ, ਨਾਰਾਇਣ ਦੰਤ ਭਾਨੇ ਡਾਇਨ। ਨਾਰਾਇਣ ਸਦ ਸਦ ਬਖਸਿੰਦ, ਨਾਰਾਇਣ ਕੀਨੇ ਸੂਖ ਅਨੰਦ। ਨਾਰਾਇਣ ਪ੍ਰਗਟ ਕੀਨੋ ਪ੍ਰਤਾਪ, ਨਾਰਾਇਣ ਸੰਤ ਕੋ ਮਾਈ ਬਾਪ। ਨਾਰਾਇਣ ਸਾਧ ਸੰਗ ਨਰਾਇਣ, ਬਾਰੰਬਾਰ ਨਾਰਾਇਣ ਗਾਇਨ।
ਬਸਤ ਗੋਚਰ ਗੁਰ ਮਿਲ ਲੇਹੀ, ਨਰਾਇਣ ਓਟ ਨਾਨਕ ਦਾਸ ਗੇਹੀ। ਗੌਂਡ ਮਹੱਲਾ ਪੰਜਵਾਂ। Naam Niranjan Neer Narayan, ਰਸਨਾ ਸਿਮਰਤ ਪਾਪ ਬਲਾਇਨ। ਰਹਾਉ। ਨਰਾਇਣ ਸਭ ਮਾਹਿ ਨਿਵਾਸ, ਨਰਾਇਣ ਕਟ ਕਟ ਪ੍ਰਕਾਸ਼। ਨਰਾਇਣ ਕਹਤੇ ਨਰਕ ਨ ਜਾਏ, ਨਰਾਇਣ ਸੇਵ ਸਗਲ ਫਲ ਪਾਹੇ। ਨਰਾਇਣ ਮਨ ਮਾਹਿ ਆਧਾਰ, ਨਰਾਇਣ ਬੋਹਿਥ ਸੰਸਾਰ। ਨਰਾਇਣ ਕਹਿਤ ਜਮ ਭਾਗ ਪਲਾਇਨ, ਨਰਾਇਣ ਦੰਤ ਭਾਨੇ ਡਾਇਨ। ਨਰਾਇਣ ਸਤ ਸਦ ਬਖਸਿੰਦ, ਨਰਾਇਣ ਕੀਨੇ ਸੂਖ ਅਨੰਦ। ਨਰਾਇਣ ਪ੍ਰਗਟ ਕੀਨੋ ਪ੍ਰਤਾਪ, ਨਰਾਇਣ ਸੰਤ ਕੋ ਮਾਈ ਬਾਪ। ਨਰਾਇਣ ਸਾਧ ਸੰਗ ਨਰਾਇਣ, ਬਾਰੰਬਾਰ ਨਰਾਇਣ ਗਾਇਨ। ਬਸਤ ਗੋਚਰ ਗੁਰ ਮਿਲ ਲੇਹੀ, ਨਰਾਇਣ ਓਟ ਨਾਨਕ ਦਾਸ ਗੇਹੀ। ਗੌਂਡ ਮਹੱਲਾ ਪੰਜਵਾਂ। Naam Niranjan Neer Narayan, ਰਸਨਾ ਸਿਮਰਤ ਪਾਪ ਬਲਾਇਨ। ਰਹਾਉ। ਨਰਾਇਣ ਸਭ ਮਾਹਿ ਨਿਵਾਸ, ਨਰਾਇਣ ਕਟ ਕਟ ਪ੍ਰਕਾਸ਼। ਨਰਾਇਣ ਕਹਤੇ ਨਰਕ ਨ ਜਾਏ, ਨਰਾਇਣ ਸੇਵ ਸਗਲ ਫਲ ਪਾਹੇ। ਨਰਾਇਣ ਮਨ ਮਾਹਿ ਆਧਾਰ, ਨਰਾਇਣ ਬੋਹਿਥ ਸੰਸਾਰ। ਨਰਾਇਣ ਕਹਿਤ ਜਮ ਭਾਗ ਪਲਾਇਨ, ਨਰਾਇਣ ਦੰਤ ਭਾਨੇ ਡਾਇਨ। ਨਰਾਇਣ ਸਤ ਸਦ ਬਖਸਿੰਦ, ਨਰਾਇਣ ਕੀਨੇ ਸੂਖ ਅਨੰਦ। ਨਰਾਇਣ ਪ੍ਰਗਟ ਕੀਨੋ ਪ੍ਰਤਾਪ, ਨਰਾਇਣ ਸੰਤ ਕੋ ਮਾਈ ਬਾਪ। ਨਰਾਇਣ ਸਾਧ ਸੰਗ ਨਰਾਇਣ, ਬਾਰੰਬਾਰ ਨਰਾਇਣ ਗਾਇਨ। ਬਸਤ ਗੋਚਰ ਗੁਰ ਮਿਲ ਲੇਹੀ, ਨਰਾਇਣ ਓਟ ਨਾਨਕ ਦਾਸ ਗੇਹੀ। ਗੌਂਡ ਮਹੱਲਾ ਪੰਜਵਾਂ। Naam Niranjan Neer Narayan, ਰਸਨਾ ਸਿਮਰਤ ਪਾਪ ਬਲਾਇਨ। ਰਹਾਉ। ਨਰਾਇਣ ਸਭ ਮਾਹਿ ਨਿਵਾਸ, ਨਰਾਇਣ ਕਟ ਕਟ ਪ੍ਰਕਾਸ਼। ਨਰਾਇਣ ਕਹਤੇ ਨਰਕ ਨ ਜਾਏ, ਨਰਾਇਣ ਸੇਵ ਸਗਲ ਫਲ ਪਾਹੇ। ਨਰਾਇਣ ਮਨ ਮਾਹਿ ਆਧਾਰ, ਨਰਾਇਣ ਬੋਹਿਥ ਸੰਸਾਰ। ਨਰਾਇਣ ਕਹਿਤ ਜਮ ਭਾਗ ਪਲਾਇਨ, ਨਰਾਇਣ ਦੰਤ ਭਾਨੇ ਡਾਇਨ। ਨਰਾਇਣ ਸਤ ਸਦ ਬਖਸਿੰਦ, ਨਰਾਇਣ ਕੀਨੇ ਸੂਖ ਅਨੰਦ। ਨਰਾਇਣ ਪ੍ਰਗਟ ਕੀਨੋ ਪ੍ਰਤਾਪ, ਨਰਾਇਣ ਸੰਤ ਕੋ ਮਾਈ ਬਾਪ। ਨਰਾਇਣ ਸਾਧ ਸੰਗ ਨਰਾਇਣ, ਬਾਰੰਬਾਰ ਨਰਾਇਣ ਗਾਇਨ।
ਬਸਤ ਗੋਚਰ ਗੁਰ ਮਿਲ ਲੇਹੀ। ਨਰਾਇਣ ਓਟ ਨਾਨਕ ਦਾਸ ਗੇਹੀ। ਗੌਂਡ ਮਹੱਲਾ ਪੰਜਵਾਂ। Naam Niranjan Neer Narayan. ਰਸਨਾ ਸਿਮਰਤ ਪਾਪ ਬਲਾਇਨ। ਰਹਾਉ। ਨਰਾਇਣ ਸਭ ਮਾਹਿ ਨਿਵਾਸ। ਨਰਾਇਣ ਘਟ ਘਟ ਪ੍ਰਕਾਸ਼। ਨਰਾਇਣ ਕਹਤੇ ਨਰਕ ਨ ਜਾਏ। ਨਰਾਇਣ ਸੇਵ ਸਗਲ ਫਲ ਪਾਹੇ। ਨਰਾਇਣ ਮਨ ਮਾਹਿ ਆਧਾਰ। ਨਰਾਇਣ ਬੋਹਿਥ ਸੰਸਾਰ। ਨਰਾਇਣ ਕਹਿਤ ਜਮ ਭਾਗ ਪਲਾਇਨ। ਨਰਾਇਣ ਦੰਤ ਭਾਨੇ ਡਾਇਨ। ਨਰਾਇਣ ਸਦ ਸਦ ਬਖਸਿੰਦ। ਨਰਾਇਣ ਕੀਨੇ ਸੂਖ ਅਨੰਦ। ਨਰਾਇਣ ਪ੍ਰਗਟ ਕੀਨੋ ਪ੍ਰਤਾਪ। ਨਰਾਇਣ ਸੰਤ ਕੋ ਮਾਈ ਬਾਪ। ਨਰਾਇਣ ਸਾਧ ਸੰਗ ਨਰਾਇਣ। ਬਾਰੰਬਾਰ ਨਰਾਇਣ ਗਾਇਨ। ਬਸਤ ਗੋਚਰ ਗੁਰ ਮਿਲ ਲੇਹੀ। ਨਰਾਇਣ ਓਟ ਨਾਨਕ ਦਾਸ ਗੇਹੀ। ਗੌਂਡ ਮਹੱਲਾ ਪੰਜਵਾਂ। Naam Niranjan Neer Narayan. ਰਸਨਾ ਸਿਮਰਤ ਪਾਪ ਬਲਾਇਨ। ਰਹਾਉ। ਨਰਾਇਣ ਸਭ ਮਾਹਿ ਨਿਵਾਸ। ਨਰਾਇਣ ਘਟ ਘਟ ਪ੍ਰਕਾਸ਼। ਨਰਾਇਣ ਕਹਤੇ ਨਰਕ ਨ ਜਾਏ। ਨਰਾਇਣ ਸੇਵ ਸਗਲ ਫਲ ਪਾਹੇ। ਨਰਾਇਣ ਮਨ ਮਾਹਿ ਆਧਾਰ। ਨਰਾਇਣ ਬੋਹਿਥ ਸੰਸਾਰ। ਨਰਾਇਣ ਕਹਿਤ ਜਮ ਭਾਗ ਪਲਾਇਨ। ਨਰਾਇਣ ਦੰਤ ਭਾਨੇ ਡਾਇਨ। ਨਰਾਇਣ ਸਦ ਸਦ ਬਖਸਿੰਦ। ਨਰਾਇਣ ਕੀਨੇ ਸੂਖ ਅਨੰਦ। ਨਰਾਇਣ ਪ੍ਰਗਟ ਕੀਨੋ ਪ੍ਰਤਾਪ। ਨਰਾਇਣ ਸੰਤ ਕੋ ਮਾਈ ਬਾਪ। ਨਰਾਇਣ ਸਾਧ ਸੰਗ ਨਰਾਇਣ। ਬਾਰੰਬਾਰ ਨਰਾਇਣ ਗਾਇਨ। ਬਸਤ ਗੋਚਰ ਗੁਰ ਮਿਲ ਲੇਹੀ। ਨਰਾਇਣ ਓਟ ਨਾਨਕ ਦਾਸ ਗੇਹੀ। ਗੌਂਡ ਮਹੱਲਾ ਪੰਜਵਾਂ। Naam Niranjan Neer Narayan. ਰਸਨਾ ਸਿਮਰਤ ਪਾਪ ਬਲਾਇਨ। ਰਹਾਉ। ਨਰਾਇਣ ਸਭ ਮਾਹਿ ਨਿਵਾਸ। ਨਰਾਇਣ ਘਟ ਘਟ ਪ੍ਰਕਾਸ਼। ਨਰਾਇਣ ਕਹਤੇ ਨਰਕ ਨ ਜਾਏ। ਨਰਾਇਣ ਸੇਵ ਸਗਲ ਫਲ ਪਾਹੇ। ਨਰਾਇਣ ਮਨ ਮਾਹਿ ਆਧਾਰ। ਨਰਾਇਣ ਬੋਹਿਥ ਸੰਸਾਰ। ਨਰਾਇਣ ਕਹਿਤ ਜਮ ਭਾਗ ਪਲਾਇਨ। ਨਰਾਇਣ ਦੰਤ ਭਾਨੇ ਡਾਇਨ। ਨਰਾਇਣ ਸਦ ਸਦ ਬਖਸਿੰਦ। ਨਰਾਇਣ ਕੀਨੇ ਸੂਖ ਅਨੰਦ। ਨਰਾਇਣ ਪ੍ਰਗਟ ਕੀਨੋ ਪ੍ਰਤਾਪ। ਨਰਾਇਣ ਸੰਤ ਕੋ ਮਾਈ ਬਾਪ। ਨਰਾਇਣ ਸਾਧ ਸੰਗ ਨਰਾਇਣ। ਬਾਰੰਬਾਰ ਨਰਾਇਣ ਗਾਇਨ। ਬਸਤ ਗੋਚਰ ਗੁਰ ਮਿਲ ਲੇਹੀ। ਨਰਾਇਣ ਓਟ ਨਾਨਕ ਦਾਸ ਗੇਹੀ।